ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਕਟਹਲ ਦਾ ਅਚਾਰ ਪਾਵਾਂਗੇ। ਆਜੋ ਜੀ। ਸਭ ਤੋਂ ਪਹਿਲਾਂ ਅਸੀਂ ਕਟਹਲ ਨੂੰ ਕੱਟਾਂਗੇ, ਹੱਥਾਂ ਨੂੰ ਤੇਲ ਲਾ ਕੇ, ਲਿਫਾਫਾ ਪਾ ਕੇ ਇਹਦੇ ਛੋਟੇ ਛੋਟੇ ਪੀਸ ਬਣਾਵਾਂਗੇ। ਇੱਕ ਸਾਈਡ ਤੇ ਪਾਣੀ ਰੱਖਾਂਗੇ ਗਰਮ, ਉਹਦੇ 'ਚ ਨਮਕ, ਹਲਦੀ ਤੇ ਆਇਲ ਪਾਵਾਂਗੇ। ਪਾਣੀ ਨੂੰ ਰਿੱਝਣ ਤੋਂ ਬਾਅਦ ਅਸੀਂ ਇਹਦੇ ਵਿੱਚ ਕਟਹਲ ਪਾਵਾਂਗੇ। ਇਹਨੂੰ ਬੋਇਲ ਕਰਾਂਗੇ 7-8 ਮਿੰਟ। ਤੁਸੀਂ ਦੇਖ ਸਕਦੇ ਆ ਬੋਇਲ ਹੋ ਰਹੀਆਂ ਆ। 7-8 ਮਿੰਟ ਇਹਨੂੰ ਸੇਕ ਲੱਗਣ ਤੋਂ ਬਾਅਦ ਅਸੀਂ ਇਹਦਾ ਮਸਾਲਾ ਤਿਆਰ ਕਰਾਂਗੇ। ਇਹਦੇ ਵਿੱਚ ਮਸਾਲੇ ਰਾਈ, ਜੀਰਾ, ਸੌਂਫ, ਜਵੈਣ, ਕਾਲੀ ਮਿਰਚ ਤੇ ਧਨੀਆ ਪਾਵਾਂਗੇ। ਉਹਨੂੰ ਅਸੀਂ ਮਿਕਸ ਕਰਾਂਗੇ ਸਾਰੇ ਨੂੰ, ਮਸਾਲੇ ਨੂੰ ਮਿਕਸ ਕਰਨ ਤੋਂ ਬਾਅਦ ਇਹਨੂੰ ਅਸੀਂ ਕੱਢ ਲਵਾਂਗੇ। ਦੇਖ ਸਕਦੇ ਆ ਤੁਸੀਂ, ਸਾਡੇ ਕਟਹਲ ਬੋਇਲ ਹੋ ਚੁੱਕੇ ਆ। ਹੁਣ ਇਹਨਾਂ ਨੂੰ ਅਸੀਂ ਸੁੱਕਣੇ ਪਾਵਾਂਗੇ। ਅਸੀਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਇਹ ਪੂਰੇ ਤਰ੍ਹਾਂ ਸੁਕਾਉਣੇ ਆ ਅਸੀਂ। ਦੇਖ ਸਕਦੇ ਆ ਤੁਸੀਂ, ਸੁੱਕ ਗਏ ਆ ਸਾਡੇ ਕਟਹਲ ਬਿਲਕੁਲ ਚੰਗੀ ਤਰ੍ਹਾਂ, ਬਿਲਕੁਲ ਪਾਣੀ ਨਹੀਂ ਆ। ਹੁਣ ਇਹਦੇ ਵਿੱਚ ਅਸੀਂ ਮਸਾਲਾ ਐਡ ਕਰਾਂਗੇ, ਆਇਲ ਪਾਵਾਂਗੇ। ਤੁਸੀਂ ਮਸਾਲੇ ਦੇ ਵਿੱਚ ਹੀ ਮੈਂ ਲਾਲ ਮਿਰਚ ਤੇ ਨਮਕ ਐਡ ਕਰ ਲਿਆ ਸੀ। ਤੁਸੀਂ ਵੀ ਆਪਣਾ ਜਿੰਨਾ ਤੁਸੀਂ ਨਮਕ ਤੇ ਲਾਲ ਮਿਰਚ ਪਾਉਣਾ ਚਾਹੁੰਦੇ, ਪਾ ਸਕਦੇ ਆ। ਤੁਸੀਂ ਦੇਖ ਸਕਦੇ ਆ ਲੁੱਕ ਇਹਨਾਂ ਦੀ, ਦੇਖਣ 'ਚ ਤਾਂ ਬਹੁਤ ਯਮੀ ਲੱਗਦਾ ਪਿਆ। ਇੱਦਾਂ ਹੀ ਤੁਸੀਂ ਵੀ ਬਣਾ ਸਕਦੇ ਘਰ ਵਿੱਚ। ਬਹੁਤ ਟੇਸਟੀ ਆ ਜੀ, ਦੇਖ ਸਕਦੇ ਆ ਤੁਸੀਂ, ਖਾਣ 'ਚ ਵੀ ਇੰਨਾ ਹੀ ਟੇਸਟੀ ਆ ਇਹ। ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਬਣਿਆ ਅਚਾਰ। ਮੈਂ ਫਸਟ ਟਾਈਮ ਬਣਾਇਆ ਆ ਜੀ। Thank you ਜੀ।